ਤੁਸੀਂ ਕੁਛ ਨਾ ਕਰੋ, ਜਿੰਨੇ ਸੂਟ ਤੁਸੀਂ ਮੈਨੂੰ ਦਿਖਾਈ ਜਾਂਦੇ, ਕੋਈ ਨਾ ਦਿਖਾਓ। ਇਹਦਾ ਪਿਆਰਾ, ਹਾਂ ਹਾਂ, ਲਿਆ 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 ਲਿਆ, ਬਸ ਐਦਾਂ ਪਿਆਰੇ ਜਿਹੇ ਕਲਰ ਹੋਵੇ ਜਿਹਦਾ ਉਹਦੇ ਪਾਇਆ ਸਜੇ।
ਹਾਂ, ਬਣੀ ਨਾ ਗੱਲ।
ਲਓ ਲਓ ਮਹਾਰਾਜ।
ਮੈਂ ਜਦੋਂ ਨਾ ਗੋਹਾ ਕੂੜਾ ਕਰਕੇ ਆਵਾਂ, ਪੱਠੇ ਪੁੱਠੇ ਲੈ ਕੇ ਆਵਾਂ, ਮੈਨੂੰ ਉਹਨੂੰ ਦੇਖਦੇ ਸਾਰ ਪਿਆਰ ਹੋ ਜੇ, ਬਾਈ ਵਾਰ ਹੋ ਜਾਵੇ। ਵੀ ਲਾ ਸੁਣ ਲਾ, ਤੂੰ ਸੁਣਨ ਚ ਕੀ ਜਾਂਦਾ? ਇਹਦਾ ਮਤਲਬ ਹਾਂ, ਇਹਦਾ ਨਾ ਪਿਆਰੇ ਜਿਹੇ।
ਰੰਗ ਵਾਈਟ ਨਾ ਦੇ, ਰੰਗ।
ਰੰਗ ਹੋਰ ਦੇ ਦਿੰਦੇ।
ਯਾਨੀ ਮਤਲਬ ਦੇਖਦੇ ਸਾਰ ਉਹਨੂੰ ਪਿਆਰ ਹੋ ਜਾਵੇ ਮੈਨੂੰ ਉਹਦੇ ਨਾਲ। ਇਹ ਹੈ ਹੀ ਆ ਉਹੀ ਉਹ ਇੱਕ ਭਾਈ ਆ, ਆਪਣਾ ਭਰਾ ਹੀ ਆ, ਉਹ ਕਹਿੰਦਾ ਬੰਦਾ ਥੱਕਿਆ ਸਾਰਾ ਆਉਂਦਾ, ਜਨਾਨੀ ਨੂੰ ਨਾ ਹਫ਼ਤੇ 'ਚ ਦੋ ਵਾਰੀ ਸੋਹਣੀ ਸੁਨੱਖੀ ਬਣਨਾ ਚਾਹੀਦਾ, ਬੰਦੇ ਦੀ ਰੂਹ ਖੁਸ਼ ਹੋ ਜਾਂਦੀ। ਸਾਰੀ ਦਿਹਾੜੀ ਆਟੇ ਵਾਲੇ ਹੱਥਾਂ ਨਾਲ ਉਹੀ ਗੱਲ ਬਾਤ ਜੀ, ਕਹਿੰਦਾ ਬੰਦਾ ਇਰੀਟੇਟ ਹੋ ਜਾਂਦਾ। ਤੇ ਕਹਿੰਦੇ ਸੂਟ ਉਦਾਂ ਦੇ ਦੇਈਂ ਜਿਹੜੇ ਹਫ਼ਤੇ 'ਚ ਭਾਵੇਂ ਦੋ ਹੀ ਪਾ ਲਵੇ, ਤੇ ਮੈਨੂੰ ਦੇਖ ਕੇ ਫਰੈਗਨੈਂਸੀਆਂ ਆਉਣ ਉਹਦੇ ਵੱਲ।
ਤੁਹਾਨੂੰ ਯੂਨੀਕ ਜਿਹੇ ਕਲਰ ਦਿੰਦਾ, ਯਾਨੀ ਕਿ ਜਿਹੜੇ ਤੁਸੀਂ ਪਾਓਗੇ।
ਉਹ ਦੇ ਜਿਹੜੀ ਨੀਰੂ ਬਾਜਵਾ ਪਾਉਂਦੀ ਆ, ਉਹ ਦੇ, ਉਹ ਲਿਆਣੇ ਆ ਆਪਾਂ। ਇਹ ਨਹੀਂ ਨੀਰੂ ਬਾਜਵਾ ਪਾਉਂਦੀ, ਆਪਾਂ।